ਪੁਲਿਸ ਦੀ ਸਿਕਿਉਰਿਟੀ ਲੱਗ ਗਈ ਪੈਟਰੋਲ ਪੰਪਾਂ 'ਤੇ। ਤੇ ਤੁਹਾਨੂੰ ਇਹ ਇੱਕ ਪੰਪ ਦਾ ਹਾਲ ਨਹੀਂ, ਤੁਹਾਨੂੰ ਸਾਰੇ ਪੰਪਾਂ ਦਾ ਦਿਖਾਵਾਂਗੇ। ਤੇ ਆਹ ਦੇਖੋ, ਇਹ ਪਟਿਆਲੇ ਸ਼ਹਿਰ ਦੇ ਵਿੱਚ ਆ, ਹਾਹਾਕਾਰ ਮੱਚ ਗਈ ਜਨਤਾ ਦੇ ਵਿੱਚ। ਤੁਹਾਨੂੰ ਜਾਮ ਦਿਖਾ ਦਿੰਦੇ ਹਾਂ ਆਪਾਂ ਸਾਰੇ ਪਾਸੇ। ਦੇਖੋ, ਪੁਲਿਸ ਵਾਲੇ ਡਾਂਗ ਫੇਰਨ ਲੱਗੇ ਪਏ ਨੇ। ਤੁਸੀਂ ਦੇਖ ਰਹੇ ਹੋ ਵੀ ਪੈਟਰੋਲ ਪੰਪਾਂ ਤੇ ਕਿੰਨਾ ਜਾਮ ਲੱਗਿਆ ਪਿਆ, ਤੇਲ ਨਹੀਂ ਮਿਲ ਰਿਹਾ, ਕਿਉਂਕਿ ਜੋ ਸਰਕਾਰ ਨੇ, ਭਾਰਤ ਸਰਕਾਰ ਨੇ ਇਹ ਕਾਨੂੰਨ ਕੱਢਿਆ ਨਵਾਂ ਟਰੱਕ ਡਰਾਈਵਰਾਂ ਵਾਸਤੇ ਵੀ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ, ਉਸ ਦੇ ਮੱਦੇਨਜ਼ਰ ਸਾਰੇ ਭਾਰਤ ਵਿੱਚ ਟਰੱਕਾਂ ਦੀ ਗੱਡ ਹੋਰ ਗੱਡੀਆਂ ਵਾਲੇ ਸਾਰੇ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਆ। ਤੇ ਉਸੇ ਕਰਕੇ ਹੁਣ ਅੱਜ ਦੂਜਾ ਦਿਨ ਆ, ਦੂਜੇ ਦਿਨ ਕਰਕੇ ਹੁਣ ਸੜਕਾਂ ਤਾਂ ਖਾਲੀ ਹੋ ਜਾਣੀਆਂ ਨੇ, ਪੈਟਰੋਲ ਪੰਪਾਂ 'ਤੇ ਤੇਲ ਨਹੀਂ ਮਿਲ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਕੱਲ੍ਹ ਪੈਟਰੋਲ ਪੰਪ ਬੰਦ ਹੋਣ ਦੇ ਚਾਂਸ ਬਣ ਗਏ ਤੇ ਕਿਉਂਕਿ ਤੇਲ ਕੰਪਨੀਆਂ ਦੇ ਜਿੰਨੇ ਵੀ driver ਨੇ ਸਾਰੇ ਹੜਤਾਲ 'ਤੇ ਪਹੁੰਚ ਗਏ ਸੀ। ਆ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਗੱਡੀਆਂ, ਕਈ ਲੋਕ ਤਾਂ ਗੱਡੀਆਂ ਖੜ੍ਹਾ ਕੇ ਚਲੇ ਗਏ ਜਿਨ੍ਹਾਂ ਨੂੰ ਪੈਟਰੋਲ ਨਹੀਂ, ਡੀਜ਼ਲ ਨਹੀਂ ਮਿਲਿਆ, ਕਿਉਂਕਿ ਸਾਰੇ ਪਾਸੇ ਬੰਦ ਪਿਆ। ਆਹ ਦੇਖੋ, ਹੁਣ ਤੁਹਾਨੂੰ ਆਹ ਵੀ ਦਿਖਾ ਦਿੰਦੇ ਪੰਪ ਤੇ ਲੱਗ ਰਿਹਾ ਮੂਹਰੇ, ਇਹਨਾਂ ਨੇ ਤਾਂ ਸੰਗਲ ਬੰਨ੍ਹ ਤੇ ਲਿਖਿਆ ਵਾ ਆਊਟ ਆਫ ਆਰਡਰ, ਵੀ ਹੁਣ ਕੰਮ ਨਹੀਂ ਹੈਗਾ ਇੱਥੇ, ਕੋਈ ਪੈਟਰੋਲ ਨਹੀਂ ਮਿਲਣਾ, ਕੁਛ ਨਹੀਂ ਮਿਲਣਾ। ਸੜਕਾਂ ਦਾ ਤੁਸੀਂ ਹਾਲ ਦੇਖ ਲਓ, ਸੜਕਾਂ 'ਤੇ ਸੁੰਨ ਸਰਾਏ ਹੋ ਗਈ, ਕਿਉਂਕਿ ਸਾਰੇ ਪਾਸੇ ਹੜਤਾਲ ਦਾ ਬਹੁਤ ਹੀ ਵੱਡਾ ਝਟਕਾ ਲੱਗਿਆ, ਸੜਕਾਂ ਖਾਲੀ ਹੋ ਗਈਆਂ। ਆਹ ਦੇਖੋ, ਹੜਤਾਲ ਦੇ ਨਾਲ ਸਾਰੇ ਇਹ ਟੈਕਸੀ ਸਟੈਂਡ ਨੇ, ਗੱਡੀਆਂ ਖੜੀਆਂ ਨੇ ਟੈਕਸੀ ਸਟੈਂਡ ਦੇ ਵਿੱਚ, ਕਿਉਂਕਿ ਹੜਤਾਲ ਸਾਰੇ ਡਰਾਈਵਰਾਂ ਨੇ ਕਰੀ ਹੋਈ ਆ। ਦੇਖੋ, ਗੱਡੀਆਂ ਖੜੀਆਂ ਨੇ ਪੱਕੀਆਂ ਹੁਣ।
ਤੇ ਮੈਂ ਇਹ ਕਹਿ ਰਿਹਾ ਸੀਗਾ, ਕੱਲ੍ਹ ਤੱਕ ਮੈਂ ਕਿੰਨੀ ਪਈ ਤੁਹਾਡੇ ਅਕਾਊਂਟ 'ਚ?
ਜਿੰਨਾ ਚਿਰ ਕਹਿੰਦੇ ਵੀ ਕਾਨੂੰਨ ਇਹ ਵਾਪਸ ਨਹੀਂ ਹੁੰਦੇ, ਓਨਾ ਚਿਰ ਗੱਡੀਆਂ ਨਹੀਂ ਚੱਲਦੀਆਂ। ਪਹਿਲਾਂ ਟੈਂਕਰਾਂ ਵਾਲਿਆਂ ਨੇ ਹੜਤਾਲ ਕੀਤੀ ਕੱਲ੍ਹ, ਹੁਣ ਤੇਲ ਦੀ ਸ਼ਾਰਟ ਹੋ ਗਈ, ਪੈਟਰੋਲ ਪੰਪ ਬੰਦ ਹੋ ਗਏ, ਤੇ ਇੱਧਰ ਗੱਡੀਆਂ ਹੁਣ ਸੜਕਾਂ 'ਤੇ ਖੜੀਆਂ ਨੇ।
ਕੱਲ੍ਹ ਆਹੀ ਟਾਈਮ ਤੱਕ ਦੇ ਦਿਓ ਜਿਹੜਾ ਮਰਜ਼ੀ। ਚਾਹੀਦੀ ਤਾਂ ਬਾਰਾਂ ਹਜ਼ਾਰ ਰੁਪਏ ਦੀ, ਜਿੰਨੇ ਕੁ ਹੈਗੇ ਤੁਹਾਡੇ ਕੋਲ ਦੇ ਦਿਓ।
ਤੁਸੀਂ ਦੇਖ ਹੀ ਰਹੇ ਹੋ ਗੱਡੀਆਂ ਖੜ੍ਹਨ ਦਾ ਕਾਰਨ ਤੁਹਾਨੂੰ ਪਤਾ ਹੀ ਆ ਵੀ ਹੁਣ ਇਹ ਜੋ ਕਾਨੂੰਨ ਸਰਕਾਰ ਲੈ ਕੇ ਆਈ ਆ ਡਰਾਈਵਰਾਂ ਵਾਸਤੇ।
ਕੱਲ੍ਹ ਨੂੰ ਆਹੀ ਟਾਈਮ ਪਾ ਦੂੰਗਾ ਮੈਂ। ਨਹੀਂ, ਦੂਸਰੇ ਅਕਾਊਂਟ 'ਚ ਚੈੱਕ ਕਰ ਲਓ ਤੁਸੀਂ।
ਆਹ ਪਿੱਛੇ ਦਿਖਾ ਬਾਈ ਮਾੜਾ ਜਿਹਾ ਇੱਧਰ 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 ਪਿੱਛੇ ਦਿਖਾਓ, ਉਹ ਸਾਹਮਣੇ ਤੱਕ ਲਾਸਟ ਤੱਕ ਗੱਡੀਆਂ ਗੱਡੀਆਂ ਖੜੀਆਂ ਨੇ ਦੂਰ ਤੱਕ। ਜਿੰਨੀਆਂ ਵੀ ਤੁਸੀਂ ਦੇਖੋਗੇ ਕਿਤੇ ਗੱਡੀਆਂ ਗੱਡੀਆਂ ਵੀ ਦਿਖਣਗੀਆਂ ਤੁਹਾਨੂੰ। ਬਾਕੀ ਤੁਸੀਂ ਟਰੱਕ ਡਰਾਈਵਰਾਂ ਦਾ ਭਾਈ driver ਹੀ ਸਾਥ ਦੇ ਸਕਦੇ ਨੇ, ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਹਾਂ ਵੀ ਤੁਹਾਡੀ ਵੀਡੀਓ ਬਣਾ ਕੇ ਪੂਰੇ ਇੰਡੀਆ 'ਚ ਪਹੁੰਚਾ ਸਕਦੇ ਹਾਂ, ਉਹ ਅਸੀਂ ਆਪਣਾ ਕੰਮ ਕਰਨ ਲੱਗੇ ਪਏ ਹਾਂ। ਆਹ ਦੇਖੋ ਜੀ, ਗੱਡੀਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਪੈਟਰੋਲ ਪੰਪਾਂ ਦੇ ਬਾਹਰ। ਰੋਡ ਬੰਦ ਹੋ ਰਹੇ ਨੇ ਕਿਉਂਕਿ ਗੱਡੀਆਂ ਤੇਲ ਪਵਾਉਣ ਕੰਨੀਓ ਖੜੀਆਂ ਨੇ, ਪਰ ਹੜਤਾਲ ਦੇ ਕਾਰਨ ਤੇਲ ਤੂਲ ਸਭ ਬੰਦ ਆ।
ਜਨਤਾ ਤਾਂ ਪਰੇਸ਼ਾਨ ਹੋਏ ਰਹੀ ਆ, ਕਿਉਂਕਿ ਸਰਕਾਰ ਨੇ ਕਾਨੂੰਨ ਇਹੋ ਜਿਹਾ ਕਰਿਆ ਜਨਤਾ ਨੂੰ ਪਰੇਸ਼ਾਨ ਕਰਨ ਵਾਲਾ। ਆ ਤੁਸੀਂ ਦੇਖ ਲਓ, ਇਹ ਤੁਹਾਨੂੰ ਆਪਾਂ ਲਾਈਵ ਦਿਖਾ ਰਹੇ ਹਾਂ, ਸਿੱਧਾ ਦਿਖਾ ਰਹੇ ਹਾਂ ਹੁਣ, ਕਿਉਂਕਿ ਪੁਰਾਣੀ ਨਹੀਂ ਹੈਗੀ, ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ।